ਲੋਕ ਸਭਾ ਦੇ ਵਿੱਚ ਹਰ ਇੱਕ ਪਾਰਟੀ ਨੇ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਤਾਰ ਦਿੱਤੇ ਗਏ ਨੇ।
ਮੋਦੀ ਸਾਹਿਬ ਦੇ ਇੰਨੇ ਕੰਮ ਜਿਹੜੇ ਆ ਦੱਸੇ ਨਹੀਂ ਜਾ ਸਕਦੇ। ਸੌ ਰੁਪਈਆ ਦੇ ਕੇ ਕਾਰਡ ਬਣਾਓ, ਪੰਜ ਸੌ ਪੰਜ ਲੱਖ ਤੱਕ ਜਿਹੜਾ ਵਾ ਆਪਣਾ ਇਲਾਜ ਫ੍ਰੀ ਹੈਗਾ। ਇਸ ਤਰ੍ਹਾਂ ਮਾਹੌਲ ਯੂਪੀ ਦਾ ਵਾ, ਉਸੇ ਤਰ੍ਹਾਂ Punjab ਦਾ ਮਾਹੌਲ ਬਣੂਗਾ, ਇਹ ਨਸ਼ਿਆਂ ਤੋਂ ਮੁਕਤ ਹੋਊਗਾ।
ਪਾਰਟੀ ਸਾਡੇ ਨੂੰ ਜਿਹੜੀ ਮਰਜ਼ੀ ਆ ਜਾਵੇ, ਜਿਹੜੀ ਸਾਡੇ ਬਾਰੇ ਸੋਚੇ, ਕੋਈ ਸਾਡੇ ਬਾਰੇ ਪਤਾ ਲੱਗੇ ਵੀ ਗਲਤ ਪਰਿਵਾਰ ਨੂੰ ਆਹ ਚੀਜ਼ ਕਰ ਰਹੇ।
ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਤੇ ਮੈਂ ਹਾਂ ਵਿਸ਼ਵਜੀਤ ਸਿੰਘ। ਇਸ ਟਾਈਮ ਜੋ ਕਿ ਲੋਕ ਸਭਾ ਦੇ ਵਿੱਚ ਹਰ ਇੱਕ ਪਾਰਟੀ ਨੇ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਤਾਰ ਦਿੱਤੇ ਗਏ ਨੇ, ਤਾਂ ਲੋਕਾਂ ਦਾ ਕੀ ਫੈਸਲਾ ਹੈ ਤੇ ਗੱਲਬਾਤ ਕਰ ਦਿਆਂਗੇ। ਹਰ ਇੱਕ ਸੜਕ ਦੇ ਉੱਪਰ ਰੇਹੜੀ ਵਾਲੇ ਦੇ ਨਾਲ, ਦੁਕਾਨਦਾਰ ਦੇ ਨਾਲ, ਤਾਂ ਹਰ ਇੱਕ ਕਾਮੇ ਦੇ ਨਾਲ ਜਨਤਾ ਦਾ ਕੀ ਫੈਸਲਾ ਹੋਊਗਾ, ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਵਿੱਚ ਜਨਤਾ ਦੀ ਸਭਾ ਜਿਹੜੀ ਹੈ, ਕਚਹਿਰੀ ਜਿਹੜੀ ਮੌਜੂਦ ਹੈ, ਤਾਂ ਗੱਲਬਾਤ ਕਰਾਂਗੇ ਕਿ ਇਲੈਕਸ਼ਨ ਦਾ ਜਿਹੜਾ ਦੌਰ ਚੱਲ ਰਿਹਾ ਹੈ, ਤਾਂ ਕੀ ਲੱਗਦਾ ਹੈ ਕਿ ਇਸ ਟਾਈਮ ਜਿਹੜਾ ਅ, ਹਰ ਇੱਕ ਪਾਰਟੀ ਨੇ ਜਿਹੜੇ ਆਪੋ ਆਪਣੇ ਜਿਹੜੇ ਉਮੀਦਵਾਰ ਨੇ ਉਹ ਉਲੀਕੇ ਗਏ ਨੇ, ਤਾਂ ਕੀ ਚਾਹੁੰਦੇ ਹੋ ਤੁਸੀਂ ਕਿ ਕਿਹੜਾ ਉਮੀਦਵਾਰ ਜਿਹੜਾ ਸਾਹਮਣੇ ਆਉਣਾ ਚਾਹੀਦਾ ਜੀ?
ਵੇਖੋ ਜੀ, ਇਸ ਵੇਲੇ ਜਿਸ ਤਰ੍ਹਾਂ ਮਾਹੌਲ ਚੱਲਦਾ ਪਿਆ, ਇਸ ਵੇਲੇ ਸਾਡੇ ਇਲਾਕੇ ਦੇ ਵਿੱਚ ਬੀਜੇਪੀ ਦਾ ਪੂਰਾ ਜ਼ੋਰ ਆ। ਮੋਦੀ ਸਾਹਿਬ ਦੇ ਇੰਨੇ ਕੰਮ ਜਿਹੜੇ ਆ ਦੱਸੇ ਨਹੀਂ ਜਾ ਸਕਦੇ ਜਿੰਨੀਆਂ ਉਹਨਾਂ ਦੀਆਂ ਉਪਲਬਧੀਆਂ। ਜਿਸ ਤਰ੍ਹਾਂ ਕਿ ਉਹਨਾਂ ਨੇ ਵਿਸ਼ਵਕਰਮਾ ਯੋਜਨਾ, ਉਹਦੇ ਵਾਸਤੇ ਆਉਣ ਵਾਲੇ ਜਿਹੜੇ ਨੌਜਵਾਨ ਆ ਉਹਨਾਂ ਦੀ ਪੀੜ੍ਹੀ ਵਾਸਤੇ ਜਿਹੜਾ ਵਾ ਇਹ ਕੰਮ ਕੀਤਾ, ਔਰ ਇੱਕ ਦਸ ਵੀਹ ਰੁਪਏ ਦੇ ਕੇ ਜਿਹੜਾ ਵਾ ਉਹ ਆਪਾਂ ਬੈਂਕ ਦੇ ਵਿੱਚ ਜਿਹੜਾ ਵਾ ਉਹਦਾ ਇੰਸ਼ੋਰੈਂਸ ਕਰਵਾ ਸਕਦੇ ਆ, ਹਰ ਮਜ਼ਦੂਰ ਵਾਸਤੇ ਇਹ ਸਹੂਲਤ ਆ। ਦੂਸਰੀ ਸਹੂਲਤ ਇਹ ਹੈਗੀ ਆ ਵੀ ਆਪਣਾ ਸੌ ਰੁਪਈਆ ਦੇ ਕੇ ਕਾਰਡ ਬਣਾਓ, ਪੰਜ ਸੌ ਪੰਜ ਲੱਖ ਤੱਕ ਜਿਹੜਾ ਵਾ ਆਪਣਾ ਇਲਾਜ ਫ੍ਰੀ ਹੈਗਾ। ਇਹੋ ਜਿਹੀਆਂ ਜਿਹੜੀਆਂ ਫੈਸਿਲਿਟੀਆਂ ਇਹ ਗੌਰਮੈਂਟ ਦੇ ਰਹੀ ਆ। ਔਰ ਤੀਸਰਾ, ਧਾਰਮਿਕ ਤੌਰ 'ਤੇ ਵੀ ਜਿਹੜਾ ਵੇਖਿਆ ਜਾਵੇ ਤਾਂ ਮੋਦੀ ਸਾਹਿਬ ਨੇ ਪੰਜ ਸੌ ਸਾਲ ਤੋਂ ਜੋ ਮਤਲਬ ਕਿ ਲੋਕਾਂ ਦਾ ਰੁਝਾਨ ਸੀ ਕਿ ਸਾਡਾ ਜਿਹੜਾ ਵਾ ਮੰਦਰ ਦਾ ਉਹਨਾਂ ਨੇ ਬਣਾਇਆ, ਔਰ ਮੰਦਰ ਵਾਸਤੇ ਜਿਹੜੀ ਆ ਲੋਕਾਂ ਦਾ ਹਿੰਦੂ ਤਬਕੇ ਦਾ ਇੰਨਾ ਕੁ ਮਤਲਬ ਕਿ ਰੁਝਾਨ ਹੈਗਾ ਕਿ ਇਸ ਵਾਰ ਜਿਹੜਾ ਵਾ ਮੋਦੀ ਸਰਕਾਰ ਦੇ ਜਿਹੜੇ ਆ ਉਹਨਾਂ ਨੇ ਕਿਹਾ ਵੀ ਹਰ ਇੱਕ ਬੰਦੇ ਦਾ ਇਹ ਰੁਝਾਨ ਆ ਵੀ ਅਸੀਂ ਜਿਹੜੀ ਵੋਟ ਆ ਮੋਦੀ ਸਾਹਿਬ ਨੂੰ ਪਾਉਣੀ ਆ। ਉਹਦੇ ਵਿੱਚ ਜਿਹੜਾ ਵਾ ਇਲਾਕੇ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਜਿਹੜਾ ਵਾ ਹੁਣ ਰਾਮ ਰਾਮ ਜਿਹੜਾ ਲੋਕੀ ਹਰ ਇੱਕ ਇੱਕ ਦੂਜੇ ਨੂੰ ਕਹਿਣ ਲੱਗ ਪਿਆ। ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਮਾਹੌਲ ਯੂਪੀ ਦਾ ਵਾ, ਉਸੇ ਤਰ੍ਹਾਂ Punjab ਦਾ ਮਾਹੌਲ ਬਣੂਗਾ, ਇਹ ਨਸ਼ਿਆਂ ਤੋਂ ਮੁਕਤ ਹੋਊਗਾ ਔਰ ਬਹੁਤ ਹੀ ਵਧੀਆ ਜਿਹੜਾ ਆਉਣ ਵਾਲਾ ਟਾਈਮ ਆਪਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਵੇਖਣ ਨੂੰ ਮਿਲੂਗਾ। ਅਸੀਂ ਤੇ Punjab ਦੇ ਲੋਕਾਂ ਨੂੰ ਤੇ ਆਪਣੇ ਜਿੰਨੇ ਭੈਣ ਭਰਾ ਮਜ਼ਦੂਰ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਮੋਦੀ ਸਾਹਿਬ ਦਾ ਵੱਧ ਤੋਂ ਵੱਧ ਯੋਗਦਾਨ, ਵੋਟਾਂ ਪਾ ਕੇ ਯੋਗਦਾਨ ਦਿਓ ਤੇ ਆਉਣ ਵਾਲੇ ਪੰਜ ਸਾਲ ਜਿਹੜੇ ਤੁਸੀਂ ਵੇਖੋ ਜਿਸ ਤਰ੍ਹਾਂ ਜੋਗੀ ਨੇ ਆਪਣਾ ਉੱਥੇ ਆਪਣਾ ਕੀਤਾ ਹੈਗਾ ਵਾ ਯੂਪੀ ਦੇ ਵਿੱਚ ਆਪਣਾ ਉਹਨਾਂ ਨੇ ਬਣਾਇਆ ਵਾ, ਵਧੀਆ ਲੋਕਾਂ ਨੂੰ ਸਰਵਿਸ ਦੇ ਰਿਹਾ, ਉਸੇ ਤਰ੍ਹਾਂ ਹੀ Punjab ਦੇ ਵਿੱਚ ਵੀ ਅਗਰ ਬੀਜੇਪੀ ਸਰਕਾਰ ਆਉਂਦੀ ਆ ਤੇ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜਿਹੜੀ ਹੈ ਨੁਹਾਰ ਹੋਰ ਹੀ ਹੋਏਗੀ, ਤੁਹਾਨੂੰ ਵੇਖਣ ਨੂੰ ਮਾਹੌਲ ਮਿਲੇਗਾ ਵੀ ਕਿਸ ਤਰ੍ਹਾਂ ਦਾ ਜਿਹੜਾ ਵਾ ਮਤਲਬ ਕਿ ਮਾਹੌਲ ਚਾਲ ਅੱਜ ਸ਼ਾਂਤਮਈ ਮਾਹੌਲ ਹੋਊਗਾ, ਨਾ ਕੋਈ ਨਸ਼ਾ ਤਸਕਰੀ ਦਾ ਕੰਮ ਹੋਊਗਾ, ਨਾ ਕੋਈ ਮਤਲਬ ਲੁੱਟ ਖੋਹ ਵਾਲਾ ਹੋਊਗਾ, ਨਾ ਕੋਈ ਭ੍ਰਿਸ਼ਟਾਚਾਰ ਹੋਊਗਾ। ਇਹੋ ਜਿਹਾ ਰਾਜ ਸਾਰੇ ਲੋਕੀ ਚਾਹੁੰਦੇ ਆ। ਇਸੇ ਤਰ੍ਹਾਂ ਦਾ ਰਾਜ ਜਿਹੜਾ ਵਾ Punjab ਵਿੱਚ ਹੋਣਾ ਚਾਹੀਦਾ। ਇਹ ਸਾਡੀ ਮਤਲਬ ਕਿ ਸਰਕਾਰ ਅੱਗੇ ਬੇਨਤੀ।
ਕੀ ਕਹਿਣਾ ਕਿ ਨਰਿੰਦਰ ਮੋਦੀ ਜੀ ਨੇ ਰਾਮ ਮੰਦਿਰ ਬਣਾ ਕੇ ਇੱਕ ਪੋਲੀਟੀਕਲ ਫਿਰ ਸਟੰਟ ਖੋਲ੍ਹਿਆ, ਜਿਹੜਾ ਵੀ ਬਿਲਕੁਲ ਇਲੈਕਸ਼ਨ ਦੇ ਲਾਗੇ ਹੀ ਜਿਹੜਾ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਕੀਤਾ?
ਨਹੀਂ ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੋਦੀ ਸਾਹਿਬ ਪਹਿਲਾਂ ਵੀ ਜਿਹੜੇ ਆ ਮਤਲਬ ਕਿ ਧਾਰਮਿਕ ਤੌਰ ਤੇ ਹਰ ਇੱਕ ਦੇ ਨਾਲ ਜਿਹੜੇ ਆ ਮਤਲਬ ਕਿ ਲਿੰਕ ਰੱਖਦੇ ਆ, ਸਿਰਫ ਹਿੰਦੂ ਮੈਜੋਰਟੀ ਨਹੀਂ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਮਤਲਬ ਕਿ ਸਾਡੇ Punjab ਵਾਸਤੇ ਜਿਹੜਾ ਵਾ ਨਨਕਾਣਾ ਸਾਹਿਬ, ਉਹਦੇ ਵਾਸਤੇ ਉਹਨਾਂ ਨੇ ਬੜਾ ਵਧੀਆ ਜਿਹੜਾ ਉਪਰਾਲਾ ਕੀਤਾ। ਗੁਰੂ ਨਾਨਕ ਪਾਤਸ਼ਾਹ ਦੇ ਜਿਹੜਾ ਗੁਰਪੁਰਬ, ਉਹਦੇ ਉੱਤੇ ਉਹਨਾਂ ਨੇ ਜਿਹੜੀ ਆਪਣੇ ਕਮਿਟਮੈਂਟ ਕੀਤੀਆਂ ਉਹ ਪੂਰੀਆਂ ਕੀਤੀਆਂ। ਹਰ ਇੱਕ ਧਰਮ ਵਾਸਤੇ ਉਹਨਾਂ ਨੇ ਸੋਚਿਆ, ਇੱਕ ਤਬਕੇ ਵਾਸਤੇ ਨਹੀਂ ਸੋਚਿਆ। ਇਸ ਕਰਕੇ ਮੋਦੀ ਸਾਹਿਬ ਦਾ ਜਿਹੜਾ ਆਉਣ ਵਾਸਤੇ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹ ਆ, ਚਾਹੇ ਉਹ ਕਿਸੇ ਵੀ ਧਰਮ ਨਾਲ ਲਿੰਕ ਕਰਦਾ, ਲੇਕਿਨ ਅੰਦਰੋਂ ਰਿਸਪੈਕਟ ਕਰਦਾ ਕਿ ਇੱਕ ਇਮਾਨਦਾਰ ਆਦਮੀ ਜਿਹੜਾ ਵਾ ਸਾਨੂੰ ਇਸ ਵੇਲੇ ਦੇਸ਼ ਤੇ ਮਿਲਿਆ, ਜਿਹੜਾ ਦੇਸ਼ ਨੂੰ ਅੱਗੇ ਲੈ ਕੇ ਜਾ ਰਿਹਾ।
ਕੀ ਸਮਝਦੇ ਹੋ ਕਿ ਸੱਤਾ ਦੇ ਵਿੱਚ ਫਿਰ ਮੁੜ ਤੋਂ ਨਰਿੰਦਰ ਮੋਦੀ ਜੀ ਦਾ ਜਿਹੜਾ ਰਾਜ ਹੋਣਾ ਚਾਹੀਦਾ ਜੀ?
ਬਿਲਕੁਲ ਜੀ, ਦੋ ਹਜ਼ਾਰ ਚੌਵੀ ਜਿਹੜੀ ਆ ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ। ਚਾਰ ਸੌ ਪਾਰ ਦਾ ਨਾਅਰਾ ਹੋ ਸਕਦਾ ਵਾ ਵੀ ਚਾਰ ਸੌ ਤੋਂ ਸਾਢੇ ਚਾਰ ਸੌ ਹੋ ਜਾਵੇ, ਚਾਰ ਸੌ ਤੋਂ ਘੱਟ ਕੋਈ ਨਹੀਂ ਆ। ਚਾਰ ਸੌ ਪਾਰ ਜਿਹੜਾ ਨਾਅਰਾ ਉਹ ਮਤਲਬ ਦੁਨੀਆ ਨੇ ਮਨ ਬਣਾਇਆ ਵਾ ਕਿ ਐਤਕੀ ਫਿਰ ਜਿਹੜਾ ਮੋਦੀ ਸਾਹਿਬ ਨੂੰ ਦਿੱਤਾ ਜਾਊਗਾ। ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜਿਹੜਾ ਦੇਸ਼ ਵਾ ਇਸ ਵੇਲੇ ਪੰਜਵੇਂ ਨੰਬਰ 'ਤੇ ਜਿਹੜਾ ਚੱਲ ਰਿਹਾ, ਅਗਲੀ ਵਾਰ ਹੋ ਸਕਦਾ ਕਿ ਦੂਸਰੇ ਜਾਂ ਪਹਿਲੇ ਨੰਬਰ 'ਤੇ ਆਵੇ।
ਲੋਕ ਸਭਾ ਹਲਕਾ khadoor sahib ਤੋਂ ਜਿਹੜੇ ਲੋਕ ਨੇ ਉਹ ਕੀ ਚਾਹੁੰਦੇ ਨੇ ਕਿ ਬੀਜੇਪੀ ਦੀ ਸਰਕਾਰ ਜਿਹੜੀ ਅੱਗੇ ਆਵੇ ਜੀ, ਇੱਥੋਂ ਦਾ ਜਿਹੜਾ ਉਮੀਦਵਾਰ ਉਹ ਜਿੱਤੇ?
ਹਾਂਜੀ, ਲੋਕਾਂ ਦਾ ਮਤਲਬ ਕਿ ਰੁਝਾਨ ਇਹ ਆ ਵੀ ਉਮੀਦਵਾਰ ਉਹ ਚਾਹੀਦਾ ਵਾ ਜਿਹੜਾ ਕੰਮ ਕਰਨ ਵਾਲਾ ਹੋਵੇ, ਚਾਹੇ ਉਹ ਬੀਜੇਪੀ ਦਾ ਹੋਵੇ, ਚਾਹੇ ਕੋਈ ਵੀ ਕੈਂਡੀਡੇਟ ਆ। ਲੇਕਿਨ ਬੀਜੇਪੀ ਨੂੰ ਇਸ ਕਰਕੇ ਮਤਲਬ ਕਿ ਲੋਕ ਪਹਿਲ ਦੇ ਰਹੇ ਆ ਕਿ ਪਹਿਲੇ ਸਾਰੇ ਜਿੰਨੀਆਂ ਪਾਰਟੀਆਂ ਉਹਨਾਂ ਨੂੰ ਵੇਖ ਚੁੱਕੇ ਆ। ਆਮ ਆਦਮੀ ਨੂੰ ਵੀ ਵੇਖ ਲਿਆ ਉਹਨਾਂ ਨੇ, ਅਕਾਲੀ ਦਲ ਵੀ ਵੇਖ ਲਿਆ, ਕਾਂਗਰਸ ਪਾਰਟੀ ਦਾ ਵੀ ਇਹਨਾਂ ਚਿਰ ਰਾਜ ਵੇਖ ਲਿਆ। ਇਸ ਵੇਲੇ ਜੋ ਆ ਬੀਜੇਪੀ ਦਾ ਇਸ ਕਰਕੇ ਮਾਹੌਲ ਆ ਕਿ ਲੋਕ ਚਾਹੁੰਦੇ ਆ ਕਿ ਬਦਲਾਵ ਬਦਲਾਵ ਹੋਣਾ ਚਾਹੀਦਾ। ਇਸ ਕਰਕੇ Punjab ਦੇ ਵਿੱਚ ਬੀਜੇਪੀ ਸਰਕਾਰ ਹੋਣੀ ਚਾਹੀਦੀ।
ਕੀ ਕਹਿਣਾ ਜੀ, ਜਿਹੜਾ ਬੀਜੇਪੀ ਵੱਲੋਂ ਹਾਲਾਂ ਤੱਕ ਤਾਂ ਜਿਹੜਾ khadoor sahib ਹਲਕੇ ਦਾ ਕੋਈ ਚਿਹਰਾ ਨਹੀਂ ਲਿਖਿਆ ਗਿਆ, ਤਾਂ ਵੱਡੀ ਜਿਹੜੀ ਆ ਜਿੱਤ ਦਾ ਫਤਵਾ ਜਿਹੜਾ ਪਹਿਲਾਂ ਹੀ ਪਾਇਆ ਗਿਆ, ਕੀ ਕਹਿਣਾ ਹੈ?
ਦੇਖੋ ਜੀ, ਗੱਲ ਇੱਦਾਂ ਕਿ ਜਿਹੜਾ ਕੈਂਡੀਡੇਟ ਜਿਹੜਾ ਵਾ ਬੀਜੇਪੀ ਵੱਲੋਂ ਲੇਟ ਹੋਣ ਦਾ ਕਾਰਨ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਹੋਣਾ ਸੀ ਉਹਦੇ ਵਿੱਚ ਰੁੱਝੇ ਹੋਏ ਸੀ, ਸ਼ਾਇਦ ਇਸ ਕਰਕੇ ਜਿਹੜਾ ਕੈਂਡੀਡੇਟ ਲੇਟ ਕਰ ਰਿਹਾ। ਦੂਸਰਾ, ਅਜੇ ਕਾਂਗਰਸ ਅਤੇ ਅਕਾਲੀ ਦਲ ਨੇ ਵੀ ਜਿਹੜਾ ਵਾ ਕੈਂਡੀਡੇਟ ਨਹੀਂ ਜਿਹੜਾ ਐਲਾਨ ਕੀਤਾ। ਹਾਲਾਂਕਿ ਇਸ ਗੱਲ 'ਤੇ ਮੋਹਰ ਮੇਰੇ ਖਿਆਲ ਨਾਲ ਲੱਗ ਚੁੱਕੀ ਆ ਕਿ ਜਸਬੀਰ ਸਿੰਘ ਡਿੰਪਾ ਨੂੰ ਕਾਂਗਰਸ ਵੱਲੋਂ ਸ਼ਾਇਦ ਐਲਾਨਿਆ ਜਾ ਰਿਹਾ। ਅੱਜ ਵੀ ਮੈਂ ਖਬਰਾਂ ਦੇ ਵਿੱਚ ਪੜ੍ਹ ਰਿਹਾ ਸੀ। ਸੋ ਵੇਖਿਆ ਜਾਵੇ ਕੁੱਲ ਮਿਲਾ ਕੇ ਇਹ ਜਿਹੜੀ ਟੱਕਰ ਟੱਕਰ ਹੀ ਹੁੰਦੀ ਹੈ, ਕੈਂਡੀਡੇਟ ਦੇ ਕੋਈ ਵੀ ਹੋਵੇ ਜਿਹੜਾ ਮੈਦਾਨ ਦੇ ਵਿੱਚ ਆ ਗਿਆ, ਕੋਈ ਵੀ ਜਿੱਤ ਸਕਦਾ। ਕੋਈ ਪਿਛਲੀ ਵਾਰ ਦੇ ਵਾਰ ਦੀਆਂ ਜਿਹੜੇ ਵਿਧਾਨ ਸਭਾ ਇਲੈਕਸ਼ਨ ਹੈਗੀਆਂ, ਇਹ ਸਭ ਤੋਂ ਵੱਡੀ ਐਗਜ਼ਾਮਪਲ ਆ ਕਿ ਕੋਈ ਖਿਆਲ ਵੀ ਨਹੀਂ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੇਗੀ, ਪਰ ਫਿਰ ਵੀ ਬਣੀ। ਸੋ
ਕੀ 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 ਕਹਿ ਸਕਦੇ ਆ ਕਿ ਅਜੇ ਗੱਠਜੋੜ ਦਾ ਜਿਹੜਾ ਉਡੀਕ ਕਰ ਰਹੇ ਨੇ?
ਗੱਠਜੋੜ ਤੋਂ ਕਲੀਅਰ ਹੋ ਗਿਆ ਜੀ, ਗੱਠਜੋੜ ਤੇ ਹੋਣਾ ਹੀ ਨਹੀਂ ਹੋਣਾ, ਠੀਕ ਹੈ, ਗੱਠਜੋੜ ਤੇ ਕਲੀਅਰ ਹੋ ਗਿਆ। ਹੁਣ ਭਾਜਪਾ ਜਿਹੜੀ ਆ ਸਾਰੀਆਂ ਸਾਰੀਆਂ ਸੀਟਾਂ ਦੇ ਉੱਤੇ, ਜਿਹੜਾ ਤੇਰਾਂ ਦੀਆਂ ਤੇਰਾਂ ਸੀਟਾਂ ਹੈਗੀਆਂ, ਉਹ ਆਪ ਲੜ ਰਹੀ ਆ, ਠੀਕ ਹੈ, ਅਤੇ ਛੇ ਸੀਟਾਂ 'ਤੇ ਜਿਵੇਂ ਅਨਾਊਂਸ ਕਰ ਵੀ ਚੁੱਕੀ ਆ, ਅਤੇ ਮਾਹੌਲ ਪਹਿਲਾਂ ਨਾਲੋਂ ਵੱਖਰਾ ਹੋ ਚੁੱਕਾ। ਉਹ ਕਿਵੇਂ ਆ? ਮੈਂ ਜਿੰਨੀ ਕੁ ਸਮਝ ਰੱਖਦਾ ਕਿ ਪਹਿਲਾਂ ਦੋ ਸੀਟਾਂ ਜਿਹੜੀਆਂ ਸੀ ਆਪਣਾ ਭਾਜਪਾ ਦੀਆਂ Punjab 'ਚ ਆਉਂਦੀਆਂ ਸੀ। ਹੁਣ ਸੁਸ਼ੀਲ ਰਿੰਕੂ ਜੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਚਲੇ ਗਏ, ਦੂਸਰੇ ਪਾਸੇ ਰਵਨੀਤ ਬਿੱਟੂ ਜੀ ਜਿਹੜੇ ਆ ਉਹ ਚਲੇ ਗਏ, ਤੀਸਰੇ ਪਾਸੇ ਜਿਹੜਾ ਵਾ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਵਾਈਫ ਆ ਉਹ ਇਲੈਕਸ਼ਨ ਲੜ ਰਹੇ ਆ, ਠੀਕ ਹੈ। ਸੋ ਇਹ ਤਿੰਨ ਚੀਜ਼ਾਂ ਜਿਹੜੀਆਂ, ਤਿੰਨ ਜਿਹੜੀਆਂ ਸੀਟਾਂ ਇਹ ਟੱਕਰ ਦੇਣ ਵਾਲੀਆਂ ਹੋ ਗਈਆਂ, ਤਿੰਨ ਆਸਾਂ ਵੱਜ ਗਈਆਂ ਭਾਜਪਾ ਦੀਆਂ। ਸੋ ਮੈਨੂੰ ਲੱਗਦਾ ਵਾ ਕਿ ਇਹ ਹੁਣ ਜਿਹੜੀਆਂ ਸੀਟਾਂ ਵਾ ਇਹ ਪੰਜ ਵੀ ਹੋ ਸਕਦੀਆਂ, ਇਹ ਛੇ ਵੀ ਹੋ ਸਕਦੀਆਂ। ਅਗਲੀਆਂ ਸੱਤ ਸੀਟਾਂ ਜਿਹੜੀਆਂ ਵਾ ਉਹ ਅਨਾਊਂਸ ਕਰਨ 'ਤੇ ਪਤਾ ਚੱਲੇਗਾ ਕਿ ਕੀ ਕਿੱਦਾਂ ਕਿੱਦਾਂ ਚੱਲੇਗਾ, ਠੀਕ ਹੈ ਜੀ।
ਉਹ ਬੱਲੇ, ਹੋਰ ਮੁੜਿਆ ਕੀ ਹਾਲ ਆ?
ਕੱਲ੍ਹ ਦਾ ਜੋ ਕਿ ਲਾਲਜੀਤ ਭੁੱਲਰ ਦਾ ਇੱਕ ਬਿਆਨ ਸੀਗਾ, ਜਿਸ ਦਾ ਕਹਿਣਾ ਸੀ ਕਿ ਲੋਕ ਸਭਾ khadoor sahib ਹਲਕੇ ਤੋਂ ਅ, ਕੋਈ ਅੱਗੇ ਚਿਹਰਾ ਆ ਹੀ ਨਹੀਂ ਰਿਹਾ, ਡਰਦੇ ਕਿਉਂਕਿ ਕਹਿੰਦੇ ਨੇ ਕਿ ਲੋਕ ਸਭਾ ਦੇ ਵਿੱਚ ਜਿਹੜੇ ਅ, ਆਮ ਆਮ ਦੇ ਜਿਹੜੇ ਲ- ਲਾਲਜੀਤ ਭੁੱਲਰ ਨੇ, ਇਸ ਕਰਕੇ ਕੋਈ ਖੜ ਨਹੀਂ ਰਿਹਾ।
ਦੇਖੋ ਜੀ, ਜਦੋਂ ਕੋਈ ਵੀ ਜਿਹੜੀ ਆ ਭਲਵਾਨ ਭਿੜਨ ਵਾਸਤੇ ਜਿਹੜਾ ਆਉਂਦਾ ਵਾ, ਅਖਾੜੇ ਦੇ ਵਿੱਚ ਆਉਂਦਾ ਵਾ, ਅਤੇ ਉਹਨੇ ਹਰੇਕ ਤਰੀਕੇ ਨਾਲ ਆਪੋ ਆਪਣਾ ਜਿਹੜੇ ਦਾਅ ਪੇਚ ਲਾ ਕੇ ਉਹ ਡਰਾਉਣ ਦੀ ਕੋਸ਼ਿਸ਼ ਕਰਦਾ ਵਾ। ਅਤੇ ਮੈਨੂੰ ਲੱਗਦਾ ਕਿ ਲਾਲਜੀਤ ਭੁੱਲਰ ਜੀ ਵੀ ਜਿਹੜੇ ਆ ਉਹਨਾਂ ਦਾ ਜਿਹੜਾ ਬੋਲਣਾ ਕਿਤੇ ਨਾ ਕਿਤੇ ਜਾਇਜ਼ ਸੀ। ਜੇ ਮਜੀਠੀਆ ਜੀ ਅਨਾਊਂਸ ਹੋ ਜਾਂਦੇ ਆ ਤਾਂ ਉਹਨਾਂ ਦੇ ਸ਼ਬਦਾਵਲੀ ਵੀ ਤੁਹਾਨੂੰ ਆਲਰੇਡੀ ਪਤਾ ਵਾ, ਉਹ ਵੀ ਘੱਟ ਨਹੀਂ ਕਰਨਗੇ। ਅਤੇ ਜੇ ਜਸਬੀਰ ਸਿੰਘ ਡਿੰਪਾ ਜੀ ਦੀ ਅੱਜ ਅੱਜ ਅਨਾਊਂਸਮੈਂਟ ਹੋ ਜਾਂਦੀ ਆ ਤਾਂ ਉਹ ਵੀ ਘੱਟ ਨਹੀਂ ਕਰਨਗੇ। ਸੋ ਰਾਜਨੀਤੀ ਆ, ਰਾਜਨੀਤੀ ਦਾ ਅਖਾੜਾ ਭਖਿਆ ਅਤੇ ਇਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਕੋਈ ਵੀ ਗੱਲ ਕਰਦਾ ਤਾਂ ਜਾਇਜ਼ ਹੀ ਹੈ ਜੀ।
ਤੈਅ ਜਿਹੜਾ ਹੈ ਉਹ ਫੈਸਲਾ ਜਿਹੜਾ ਹੈ ਜਨਤਾ ਲਊਗੀ।
ਬਿਲਕੁਲ ਜਨਤਾ ਲਊਗੀ ਅਤੇ ਜਨਤਾ ਤਿਆਰ ਬਰ ਤਿਆਰ ਆ, ਇੱਕ ਜੂਨ ਨੂੰ ਜਿਹੜਾ ਵਾ ਵੋਟਾਂ ਪਾਉਣ ਲਈ ਰੈਡੀ ਆ।
ਜਨਤਾ ਦੇ ਨਾਲ ਹੋਰ ਵੀ ਗੱਲਬਾਤ ਕਰਾਂਗੇ, ਸਾਡੇ ਵਿੱਚ ਮੌਜੂਦ ਨੇ ਜਨਤਾ ਦੇ। ਅ, ਕੀ ਲੱਗਦਾ ਹੈ ਕਿ ਸੱਤਾ ਦੇ ਵਿੱਚ ਕਿਹੜੀ ਜਿਹੜੀ ਹੈ ਸਰਕਾਰ ਹੈ ਜਿਹੜੀ ਕੇਂਦਰ ਦੇ ਵਿੱਚ ਬਣਾਉਣਾ ਜਾ ਰਹੇ ਹੋ, ਕਿ ਕਿਸ ਤਰ੍ਹਾਂ ਦਾ ਜਿਹੜਾ ਚਿਹਰਾ ਅੱਗੇ ਆਉਣਾ ਚਾਹੀਦਾ ਹੈ?
ਜਿਹੜੀ ਸਰਕਾਰ ਆਵੇ, ਆਪਾਂ ਉਹਦੇ ਨਾਲ ਹੈਗੇ ਹਾਂ ਇਸ ਟਾਈਮ 'ਤੇ, ਠੀਕ ਹੈ ਜੀ। ਆਪਾਂ ਕੰਮਕਾਰ ਵਾਲੇ ਬੰਦੇ ਹਾਂ, ਆਪਾਂ ਜਿਹੜੀ ਸਰਕਾਰ ਆ ਆਪਾਂ ਉਹਦੇ ਨਾਲ ਹਾਂ, ਠੀਕ ਹੈ।
ਕੀ ਸਮਝਦੇ ਹੋ ਕਿ ਜੇਕਰ ਤੁਸੀਂ ਕੰਮ ਕਾਰ ਵਾਲੇ ਹੋ, ਇੱਕ ਮਤਦਾਨ ਦਾ ਜਿਹੜਾ ਉਹ ਤਾਂ ਅ, ਪਾਉਣਾ ਹੀ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜੇ ਕੰਮ ਜਿਹੜੇ ਨੇ ਕਿਹੜੀ ਕੇਂਦਰ ਸਰਕਾਰ ਨੇ ਅ, ਰਹਿ ਕੇ ਦਸ ਸਾਲ ਜਿਹੜੀ ਲਗਾਤਾਰ ਕਿਸ ਤਰ੍ਹਾਂ ਦੇ ਕੰਮ ਜਿਹੜੇ ਕੀਤੇ ਨੇ?
ਹਾਂਜੀ। ਆਪਾਂ ਅੱਗੇ ਵੇਖ ਲਈਆਂ ਸਰਕਾਰਾਂ ਆਈਆਂ ਹੋਈਆਂ, ਹੁਣ ਆਪਾਂ ਇੱਕ ਬੀ ਜੇ ਪੀ ਸਰਕਾਰ ਆ, ਉਹ ਵੀ ਵੇਖ ਲੈਂਦੇ ਹਾਂ। ਅੱਗੇ ਸਰਕਾਰਾਂ ਨੇ ਕੁਛ ਨਹੀਂ ਕੀਤਾ, ਇਹ ਵੀ ਇੱਕ ਸਰਕਾਰ ਹੈਗੀ, ਉਹਨਾਂ ਨੂੰ ਵੇਖ ਲੈਂਦੇ ਹਾਂ।
ਕੀ ਸਮਝਦੇ ਹੋ ਕਿ Punjab ਦੇ ਵਿੱਚ ਜਿਹੜੀ ਹੈ ਨੌ ਤੇ ਨੌ ਸੀਟਾਂ ਦੇ ਬੀਜੇਪੀ ਜਿਹੜੀ ਉਸ ਦਾ ਚਿਹਰਾ ਹੋਣਾ ਚਾਹੀਦਾ?
ਬਸ ਇਹੋ ਹੀ ਸੁਣਦੇ ਪਏ ਹਾਂ ਜੀ, ਬੀ ਜੇ ਪੀ ਦੇ ਗੱਲ ਹੈਗੀ ਹੈ, ਸਾਰੇ ਪਾਸੇ ਬੀ ਜੇ ਪੀ ਦਾ ਹੀ ਹੈ।
ਪਰ ਕੇਂਦਰ ਦੇ ਵਿੱਚ ਤਾਂ ਬੀਜੇਪੀ ਹੈ, ਤਾਂ ਕੀ ਕਹਿ ਸਕਦੇ ਹੋ ਕਿ Punjab ਦੇ ਵਿੱਚ ਵੱਖਰਾ ਕੋਈ ਅ, ਕੰਮ ਲੈ ਕੇ ਆਊਗੀ?
ਬੀ ਜੇ ਪੀ ਕਹਿੰਦੇ ਵਧੀਆ ਕੰਮ ਲੈ ਕੇ ਆਊਗੀ, ਅੱਗੇ ਜਾ ਕੇ ਵਧੀਆ ਆਊਗਾ ਸਾਰਾ ਹਿਸਾਬ ਕਿਤਾਬ।
ਅ, ਲਾਲਜੀਤ ਭੁੱਲਰ ਦਾ ਇੱਕ ਬਿਆਨ ਸੀਗਾ ਕਿ ਜਿਵੇਂ ਦੱਸਿਆ ਸੀਗਾ ਹੁਣੇ ਅ, ਵੀ ਅ, ਜਸਬੀਰ ਸਿੰਘ ਗਿੱਲ ਡਿੰਪਾ ਜੀ ਨੂੰ ਜਿਹੜੀ ਟਿਕਟ ਦਿੱਤੀ ਜਾਊਗੀ, ਤਾਂ ਲਾਲਜੀਤ ਭੁੱਲਰ ਜੀ ਦਾ ਕਹਿਣਾ ਕਿ ਜਸਬੀਰ ਸਿੰਘ ਗਿੱਲ ਡਿੰਪਾ ਜਿਹੜੇ ਕਹਿ ਰਹੇ ਨੇ ਕਿ ਮੈਂ ਟਿਕਟ ਲੈਣ ਨੂੰ ਤਿਆਰ ਨਹੀਂ, ਜੇਕਰ ਮੇਰੀ ਝੋਲੀ ਦੇ ਵਿੱਚ ਪੈਂਦੀ ਹੈ ਤਾਂ ਮੈਂ ਸੀਟ ਲੜੂੰਗਾ, ਨਹੀਂ ਤਾਂ ਹੋਰ ਕਿਸੇ ਨੂੰ ਜਿਹੜੀ ਦਿੱਤੀ ਜਾਵੇ। ਕੀ ਕਹਿਣਾ ਹੈ ਕਿ ਲਾਲਜੀਤ ਭੁੱਲਰ ਦਾ ਇੱਕ ਅ, ਜਿਹੜਾ ਡਰ ਹੈ ਉਹ ਸਾਰੀਆਂ ਜਿਹੜੀਆਂ ਅ, ਹੈਗੀਆਂ ਨੇ ਪਾਰਟੀਆਂ ਉਸ ਦੇ ਉੱਤੇ ਜਿਹੜਾ ਮੰਡਰਾ ਰਿਹਾ ਹੈ?
ਨਹੀਂ, ਇਹ ਤੇ ਐਵੇਂ ਮਨ ਦੇ ਇੱਕ ਸ਼ੱਕ ਹੀ ਆ ਕਿ ਸ਼ਾਇਦ ਜਿਹੜਾ ਭਲਵਾਨ ਕੁਸ਼ਤੀ ਲੜਦਾ ਉਹ ਸੋਚਦਾ ਕਿ ਮੈਂ ਹੀ ਭਲਵਾਨ ਬਹੁਤ ਹਾਂ ਅਤੇ ਮੇਰੇ ਨਾਲ ਦਾ ਸਾਹਮਣੇ ਜਿਹੜਾ ਮੇਰੇ ਆਊਗਾ ਉਹ ਬੜਾ ਕਮਜ਼ੋਰ ਹੋਊਗਾ ਕੈਂਡੀਡੇਟ। ਇਹ ਵਹਿਮ ਹੁੰਦਾ। ਇਹ ਤਾਂ ਜਦੋਂ ਅਖਾੜੇ ਦੇ ਵਿੱਚ ਕੁਸ਼ਤੀ ਹੁੰਦੀ ਆ, ਉਹ ਤੋਂ ਬਾਅਦ ਹੀ ਪਤਾ ਲੱਗਦਾ। ਅਤੇ ਇਸ ਕਰਕੇ ਇਸ ਵਕਤ ਲਾਲਜੀਤ ਭੁੱਲਰ ਜੀ ਇਕੱਲੇ ਅਖਾੜੇ ਦੇ ਵਿੱਚ ਆ ਅਤੇ ਜਦੋਂ ਇਕੱਲਾ ਭਲਵਾਨ ਅਖਾੜੇ 'ਚ ਹੋਵੇ, ਉਹ ਬਹੁਤ ਕੁਝ ਕਹਿੰਦਾ। ਪਤਾ ਤਾਂ ਉਦੋਂ ਲੱਗਦਾ ਜਦੋਂ ਸਾਹਮਣੇ ਮੈਦਾਨ 'ਚ ਸਾਹਮਣੇ ਵਿਰੋਧੀ ਖੜ੍ਹਾ ਹੋਵੇ, ਉਹ ਪਤਾ ਹੋਵੇ ਕਿ ਕਿਹੜਾ ਵਿਰੋਧੀ ਆ, ਫਿਰ ਆਪਾਂ ਨਾਂ ਲਈਏ। ਆਪਾਂ ਨਾਂ ਲੈ ਲੈ ਕੇ ਇੱਦਾਂ ਐਵੇਂ ਕਿਸੇ ਦਾ ਵੀ ਇਹ ਗੱਲ ਕਹੀ ਜਾਈਏ ਕਿ ਉਹ ਡਰਦੇ ਨੇ ਜਾਂ ਮਜੀਠੀਆ ਜੀ ਡਰਦੇ ਨੇ ਜਾਂ ਡਿੰਪਾ ਜੀ ਡਰਦੇ ਨੇ, ਇਹ ਐਵੇਂ ਮਨ ਦੇ ਵਹਿਮ ਆ। ਐਸੀ ਕੋਈ ਗੱਲ ਨਹੀਂ ਕਿ ਇਹ ਤੇ ਚਾਰ ਜੂਨ ਨੂੰ ਪਤਾ ਲੱਗੂਗਾ ਕਿ ਲਾਲਜੀਤ ਭੁੱਲਰ ਜੀ ਜਿੱਤਦੇ ਆ ਕਿ ਭਾਰਤੀ ਜਨਤਾ ਪਾਰਟੀ ਦੇ ਇੱਥੇ ਉਮੀਦਵਾਰ ਜਿੱਤਦੇ ਆ, ਇਹ ਤੇ ਪਤਾ ਲੱਗੂਗਾ। ਇਹ ਮਨ ਦੇ ਵਹਿਮ ਆ, ਐਵੇਂ ਹਵਾ 'ਚ ਤੀਰ ਛੱਡੀ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜਾ ਮਰਜ਼ੀ ਛੱਡ ਸਕਦਾ, ਹਰੇਕ ਨੂੰ ਰਾਈਟ ਆਪਣਾ।
ਆਮ ਆਦਮੀ ਪਾਰਟੀ ਦੇ ਜਿਹੜੇ ਕਰਤਾ ਧਰਤਾ ਨੇ ਉਹ ਅਰਵਿੰਦ ਕੇਜਰੀਵਾਲ ਇਸ ਟਾਈਮ ਈਡੀ ਦੇ ਚੱਕਰ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਨੇ, ਤਾਂ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਪਊ ਇਸ ਚੀਜ਼ ਦਾ?
ਵੇਖੋ ਜੀ, ਇਹ ਉਹ ਬੜਾ ਢੰਡੋਰਾ ਪਿੱਟਦੇ ਕਿ ਉਹ ਸਭ ਤੋਂ ਇਮਾਨਦਾਰ ਉਹ ਬੰਦੇ ਆ ਅਤੇ ਉਹ ਐਂ ਪ੍ਰੋਜੈਕਟ ਕੀਤਾ ਜਾ ਰਿਹਾ ਕਿ ਜਿੱਦਾਂ ਉਹ ਬੜੇ ਗਾਂਧੀਵਾਦੀ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਉਹਨਾਂ ਦਾ ਇਹ ਚਿਹਰੇ ਤੋਂ ਨਕਾਬ ਉਤਰਿਆ ਅਤੇ ਜ਼ਾਹਰ ਹੋਇਆ ਕਿ ਉਹ ਬੇਈਮਾਨ ਨੇ। ਫਿਰ ਉਹ ਜੇ ਬਾਰ-ਬਾਰ ਇਹ ਕਹੀ ਜਾਣ ਜੀ ਉਹ ਇਹ ਵੋਟਾਂ ਦੇ ਸਣੇ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਟਾਈਮਿੰਗ ਗਲਤ ਸੀਗੀ, ਇਹ ਤੇ ਐਵੇਂ ਇੱਕ ਯਾਨੀ ਕਿ ਮਗਰਮੱਛ ਵਾਲੇ ਅੱਥਰੂ ਵਹਾਉਣ ਵਾਲੀ ਗੱਲ ਆ ਕਿ ਦਿਖਾ ਲੈਣਾ ਲੋਕਾਂ ਨੂੰ ਕਿ ਇਹ ਦਿਖਾ ਲੈਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਜੇ ਐਡੇ ਸੱਚੇ ਸੀਗੇ, ਅੱਜ ਇੱਕ ਸਾਲ ਹੋ ਚੱਲਿਆ ਉਹਨਾਂ ਦੇ ਡਿਪਟੀ ਸੀ ਐਮ ਮਨੀਸ਼ ਸਿਸੋਦੀਆ ਜੀ ਜੇਲ੍ਹ 'ਚ ਆ, ਉਹ ਕਿਉਂ ਨਾ ਛੁੱਟ ਸਕੇ? ਡੇਢ ਦੋ ਸਾਲ ਤੋਂ ਉਹਨਾਂ ਦੇ ਉਹ ਜਿਹੜੇ ਸਿਹਤ ਮੰਤਰੀ ਸੀ ਉਹ ਸਤਿੰਦਰ ਜੈਨ ਜੀ, ਉਹ ਕਿਉਂ ਨਾ ਅੱਜ ਤੱਕ ਬਾਹਰ ਆ ਸਕੇ? ਐਵੇਂ ਇਹ ਅਫਵਾਹਾਂ ਉਡਾਈ ਜਾਣੀਆਂ ਝੂਠੀਆਂ ਕਿ ਇਹ ਸਰਕਾਰ ਕੋ, ਬੀਜੇਪੀ ਕੋ ਜਾਂ ਈਡੀ ਕੋ ਕੋਈ ਮਸਾਲਾ ਨਹੀਂ ਹੈਗਾ, ਐਵੇਂ ਝੂਠੇ ਹੀ ਗੱਲਾਂ ਵਾ, ਇਹ ਫੇਲ ਹੋ ਜਾਣਗੀਆਂ ਅਦਾਲਤਾਂ ਵਿੱਚ। ਇਹ ਸਭ ਢਕੌਂਸਲੇ ਨੇ, ਇਹਨਾਂ ਦਾ ਕੋਈ ਅਸਰ ਨਹੀਂ ਹੋਣ ਵਾਲਾ। ਈਡੀ ਆਪਣਾ ਕੰਮ ਕਰ ਰਹੀ ਆ ਅਤੇ ਜਿਹੜਾ ਵੀ ਬੇਈਮਾਨ ਹੋਊਗਾ, ਮੈਂ ਇਹਨਾਂ ਦੀ ਕੇਜਰੀਵਾਲ ਸਾਹਿਬ ਦੀ ਇਕੱਲੀ ਦੀ, ਜਿਹੜਾ ਵੀ ਕੋਈ ਹੋਊਗਾ ਉਹ ਬਖਸ਼ੇ ਨਹੀਂ ਜਾਣਗੇ, ਕਿਉਂਕਿ ਮੋਦੀ ਸਾਹਿਬ ਦਾ ਇਹ ਇੱਕ ਸਲੋਗਨ ਆ, ਇੱਕ ਨਾਅਰਾ ਕਿ ਨਾ ਮੈਂ ਖਾਊਂਗਾ ਅਤੇ ਨਾ ਮੈਂ ਖਾਣ ਦਊਂਗਾ, ਅਤੇ ਜਿਹੜਾ ਖਾਊਗਾ ਉਹ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਉਸ ਨਾਅਰੇ ਦੇ ਪਹਿਰਾ ਦਿੰਦੇ ਹੋਏ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਅਤੇ ਤੀਸਰੀ ਵਾਰ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਲੋਕ ਲੋਕਾਂ ਦੀ ਪਹਿਲੀ ਪਸੰਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ। ਇਹ ਸਾਰੇ ਜਿਹੜੇ ਮਨ ਦੇ ਵਹਿਮ ਆ, ਸ਼ੱਕ ਸ਼ੁਬਾ ਵਾ, ਇਹ ਚਾਰ ਜੂਨ ਨੂੰ ਨਿਕਲ ਜਾਣਗੇ ਅਤੇ ਤੀਸਰੀ ਵਾਰੀ ਭਾਰੀ ਬਹੁਮਤ ਨਾਲ ਜਿਹੜਾ ਉਹਨਾਂ ਵਾਅਦਾ ਦਿੱਤਾ ਕਿ ਇਹ ਅਬ ਕੀ ਬਾਰ ਚਾਰ ਸੌ ਪਾਰ, ਉਹਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ ਤੀਸਰੀ ਵਾਰ ਫਿਰ।
ਇਹ ਫੈਸਲਾ ਜਿਹੜਾ ਹੈ ਜਨਤਾ ਨੇ ਤੈਅ ਕਰਨਾ ਹੋਏਗਾ, ਕਿਉਂਕਿ ਜਨਤਾ ਜਿਹੜੀ ਹੈ ਉਸ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਸ ਟਾਈਮ ਕਹਿ ਰਹੇ ਕਿ ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈ, ਉਹ ਪਾਰਟੀ ਜਿਹੜੀ ਕੋਈ ਵੀ ਚਾਹੇ ਹੋਣੀ ਚਾਹੀਦੀ ਹੈ। ਕੀ ਸਮਝਦੇ ਹੋ ਕਿ ਕਿਹੜੀ ਪਾਰਟੀ ਜਿਹੜੀ ਆਉਣੀ ਚਾਹੀਦੀ ਹੈ ਜੀ, ਕਿਹੜੀ ਪਾਰਟੀ ਜਿਹੜੀ ਆਉਣੀ ਚਾਹੀਦੀ ਹੈ?
ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ ਪਾਰਟੀ ਸਾਡੇ ਨਾਲੋਂ ਜਿਹੜੀ ਵੀ ਮਰਜ਼ੀ ਆ ਜਾਵੇ, ਮਤਲਬ ਜਿਹੜੀ ਸਾਡੇ ਬਾਰੇ ਸੋਚੇ, ਕੋਈ ਸਾਡੇ ਬਾਰੇ ਪਤਾ ਦੱਸੇ ਵੀ ਹਾਂ ਭਾਈ ਦਲਿਤ ਪਰਿਵਾਰ ਨੂੰ ਆਹ ਚੀਜ਼ ਕਰ ਰਹੇ।
ਕੀ ਲੱਗਦਾ ਕਿ ਇੱਕ ਲੇਬਰਮੈਨ ਜਿਹੜਾ ਹੈ ਉਸ ਨੂੰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ, ਕਿਉਂਕਿ ਕੇਂਦਰ ਦੇ ਵਿੱਚ ਦੋ ਦਫਾ ਜਿਹੜੀ ਹੈ ਬੀਜੇਪੀ ਜਿਹੜੀ ਬਣੀ ਹੈ?
ਹਾਂਜੀ ਹਾਂਜੀ। ਇਹ ਤੇ ਇਹ ਤੇ ਕੇਂਦਰ ਵਿੱਚ ਸਾਨੂੰ ਤੇ ਕੋਈ ਸਹੂਲਤ ਅਜੇ ਤੱਕ ਜਿਹੜੀ ਪ੍ਰੋਪਰ ਨਹੀਂ ਪਹੁੰਚੀ, ਕਿਉਂਕਿ ਹਾਂ ਦੁਨੀਆ ਸਾਡੇ ਤੱਕ ਆਉਣ ਨਹੀਂ ਦਿੰਦੀ, ਉੱਤੇ ਉੱਤੇ ਰਹਿ ਜਾਂਦੀ।
ਕੀ ਸਮਝਦੇ ਹੋ ਕਿ ਜਦੋਂ ਇਹ ਸੱਤਾ ਦੇ ਵਿੱਚ ਸਰਕਾਰਾਂ ਜਿਹੜੀਆਂ ਆਉਂਦੀਆਂ ਨੇ ਤਾਂ ਉਹ ਬੜੇ ਬੜੇ ਵੱਡੇ ਲਾ ਵਾਅਦੇ ਜਿਹੜੇ ਕਰਦੀਆਂ ਨੇ,
ਹਾਂਜੀ। ਉਹ ਵਾਅਦੇ ਹੀ ਰਹਿੰਦੇ ਜੀ, ਕੋਈ ਨਿਭਾਉਂਦਾ ਤਾਂ ਹੈ ਨਹੀਂ, ਵਾਅਦੇ ਰਹਿ ਜਾਂਦੇ।
ਵਾਅਦੇ ਰਹਿ ਜਾਂਦੇ ਨੇ? ਤਾਂ ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਇਸ ਟਾਈਮ ਜਿਹੜਾ ਵੋਟਾਂ ਦਾ ਜਿਹੜਾ ਸਮਾਂ ਹੈ ਤਾਂ ਇਸ ਨੂੰ ਸੋਚ ਸਮਝ ਕੇ ਜਿਹੜਾ ਮਤਦਾਨ ਹੋਊਗਾ ਫਿਰ?
ਹਾਂਜੀ, ਮਤਦਾਨ।
ਹਾਂ ਬਿਲਕੁਲ ਜੀ, ਜਿਹੜਾ ਇਸ ਟਾਈਮ ਜਨਤਾ ਦੀ ਕਚਹਿਰੀ ਦੇ ਵਿੱਚ ਅਸੀਂ ਖੜੇ ਹਾਂ ਤਾਂ ਜਨਤਾ ਨੇ ਜਿਹੜਾ ਫੈਸਲਾ ਜਿਹੜਾ ਉਹ ਕਰਨਾ ਹੋਊਗਾ, ਤਾਂ ਅੱਗੇ ਜਿਹੜਾ ਦੇਖਣਾ ਹੋਏਗਾ ਕਿ ਜਿਹੜਾ ਵੋਟਾਂ ਦਾ ਜਦੋਂ ਟਾਈਮ ਆਉਂਦਾ ਇੱਕ ਜੂਨ ਨੂੰ ਜਨਤਾ ਦਾ ਕੀ ਤੈਅ ਹੁੰਦਾ। ਕੀ ਲੱਗਦਾ ਕਿ ਕਿਹੋ ਜਿਹੀ ਸਰਕਾਰ ਜਿਹੜੀ ਅੱਗੇ ਆਉਣੀ ਚਾਹੀਦੀ ਹੈ?
ਸਰਕਾਰਾਂ ਵੇਖੋ ਜੀ, ਜਿਹੜਾ ਗਰੀਬ ਜਨਤਾ ਸੋਚਦਾ ਵਾ ਉਹੀ ਆਵੇ ਗਾੜੀ। ਜਿਹੜਾ ਹੁਣ ਆਹ ਇਹਨਾਂ ਦਾ ਆ ਰਿਹਾ ਵਾ ਬੀਜੇਪੀ ਵਾਲਿਆਂ ਦਾ, ਇਹੋ ਜ਼ਿਆਦਾ ਹੁਣ ਲੱਗਣ ਡਿਆ, ਇਹੋ ਇੱਕ ਆਉਣਾ ਵਾ, ਹਿਸਾਬ ਕਿਤਾਬ ਤੇ ਇਹੋ ਹੀ ਲੱਗਣ ਡਿਆ ਵਾ।
ਕੀ ਲੱਗਦਾ ਕਿ ਬੀਜੇਪੀ ਦਾ ਅੱਗੇ ਆਉਣਾ, ਕੀ ਲੱਗਦਾ ਕਿ Punjab ਦੇ ਵਿੱਚ ਸਹੀ ਹੈ ਕਿ ਗਲਤ ਹੈ?
ਨਹੀਂ, ਹੈ ਤਾਂ ਸਹੀ ਆ ਵੀ ਸਹੀ ਆ, ਹੈ ਵੀ ਸਹੀ ਆ। ਦੋ ਦੋ ਜਿਹੜੇ ਦੋ ਸਰਕਾਰਾਂ ਵਾ ਜਿਹੜੀਆਂ ਚੰਗੀਆਂ ਵਾ, ਇੱਕ ਪਹਿਲੋਂ ਜਿਹੜੀ ਆਈ ਆ ਝਾੜੂ ਵਾਲੀ, ਇੱਕ ਬੀਜੇਪੀ ਦੀ, ਇਹ ਟੱਕਰ ਪੂਰੀ ਫੁੱਲ ਵਾ।
ਹਾਲੇ ਤੱਕ ਤਾਂ ਬੀਜੇਪੀ ਦਾ ਕੋਈ khadoor sahib ਹਲਕੇ ਤੋਂ ਚਿਹਰਾ ਨਹੀਂ ਉਲੀਕਿਆ ਗਿਆ, ਤਾਂ ਕੀ ਕੀ ਉਮੀਦਾਂ ਰੱਖਦੇ ਹੋ?
ਉਮੀਦਾਂ ਵੇਖੋ ਜੀ, ਇਹਦੇ ਸਾਨੂੰ ਤੇ ਇਹਨਾਂ ਬਾਰੇ ਪਤਾ ਨਹੀਂ ਆ, ਗੌਰਮੈਂਟ ਨੂੰ ਜਿਹੜਾ ਜਿਹੜੀ ਸਰਕਾਰ ਵਾ ਇਹਨਾਂ ਨੂੰ ਪਤਾ ਹੁੰਦਾ ਵਾ। ਕਾਂਗਰਸ ਆ, ਉਹਦਾ ਤੇ ਕੰਮ ਨਹੀਂ, ਮੁਸ਼ਕਲ ਜਿਹਾ ਲੱਗਣ ਡਿਆ ਵਾ। ਦੋ ਹੀ ਆ ਸਰਕਾਰਾਂ ਜਿਹੜੀ ਕਾਰ ਬੀਜੇਪੀ ਤੇ ਕਾਂਗਰਸ ਆ, ਆਪਣੇ ਝਾੜੂ ਵਾਲੇ ਆ।
Punjab ਦੀ ਸੱਤਾ ਵਿੱਚ ਹੁਣ ਤੱਕ ਆਮ ਦੀ ਆਪ ਆਹ ਪਾਰਟੀ ਹੈ, ਤਾਂ ਕੀ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹ ਵੀ ਠੀਕ ਆ ਆਪਣੇ, ਉਹ ਜਦੋਂ ਆਪਣੇ ਹਿਸਾਬ ਨਾਲ ਦੇ ਉਹ ਨਹੀਂ ਆਉਂਦੇ, ਉਹ ਵੀ ਠੀਕ ਆ। ਪਰ ਮਤਲਬ ਹੁਣ ਇਹ ਦਿਖਣ ਡਿਆ ਵਾ, ਪਹਿਲੋਂ ਪਿਛਲੀ ਵਾਰੀ ਪਤਾ ਲੱਗਾ ਇਹ ਆ ਕਹਿੰਦੇ ਝਾੜੂ ਵਾਲੇ ਆਉਣਾ ਵਾ, ਐ ਕਹਿੰਦੇ ਮੈਂ ਇਹਨਾਂ ਦੋਵਾਂ ਦੀ ਟੱਕਰ ਜ਼ਿਆਦੀ ਆ ਜਿਹੜਾ।
ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।